ਭਾਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹੀ ਕਹਿਣਾ ਚਾਹੂੰਗਾ, ਵਾਰਡ ਨੰਬਰ 91 ਤੋਂ ਸਾਡੇ ਭਰਾ ਨਵੀਨ ਸੈਣੀ ਜੀ ਨੂੰ ਮੌਕਾ ਮਿਲਿਆ ਆ। ਸਾਰੇ ਜਿੰਨੇ ਵੀ ਨੌਜਵਾਨ ਵੀਰ ਆ, ਸਾਰੇ ਜਣੇ ਭਰਾ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਕਿਉਂਕਿ ਕਹਿੰਦੇ ਆ ਕਿ संघर्षों के साए में इतिहास पलता है, जिस ओर जवानी चलती है उस ओर जमाना चलता है। ਅੱਜ ਸਾਨੂੰ ਨੌਜਵਾਨਾਂ ਨੂੰ ਮੌਕਾ ਮਿਲਿਆ ਆ। ਸਾਰੇ ਵਾਰਡ ਨੰਬਰ 91 ਦੇ ਜਿੰਨੇ ਵੀ ਮੇਰੇ ਭਰਾ, ਮੇਰੀਆਂ ਮਾਤਾਵਾਂ, ਭੈਣਾਂ, ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਵਾਰਡ ਨੰਬਰ 91 ਨੂੰ ਕਾਮਯਾਬ ਬਣਾਓ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਹਾਂਜੀ।
ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅੱਜ ਤੋਂ 2 ਦਿਨ ਪਹਿਲੇ ਤੁਸੀਂ ਵਿਵੇਕ ਨਗਰ ਦੀ ਡੋਰ ਟੂ ਡੋਰ ਕੰਪੇਨਿੰਗ ਦੇਖੀ ਹੈ ਔਰ ਅੱਜ ਡੇ ਬਾਈ ਡੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਜਿਹੜਾ ਬੜਾ ਹੀ ਅਪ ਹੋ ਰਿਹਾ ਹੈ। ਮੇਰੀਆਂ ਮਾਵਾਂ ਦਾ ਜਿਹੜਾ ਜੋਸ਼ ਹੀ ਨਹੀਂ ਖਤਮ ਹੋ ਰਿਹਾ। ਮੈਨੂੰ ਲੱਗਦਾ 21 ਤਰੀਕ ਨੂੰ ਇਹਨਾਂ ਨੇ ਕਮਲ ਦੇ ਫੁੱਲ ਦੀ ਬਟਨ ਦੀ ਟੂ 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 ਕਰਾ ਦੇਣੀ ਹੈ, ਠੀਕ ਹੈ ਨਾ? ਓਪੋਜੀਸ਼ਨ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਹੋਏ ਹੋਏ ਆ, ਸਾਡੇ ਬੋਰਡਾਂ ਨੂੰ ਪੜਵਾ ਰਹੇ, ਸਾਡੇ ਪੋਸਟਰਾਂ ਨੂੰ ਪੜਵਾ ਰਹੇ ਆ, ਲੇਕਿਨ ਭਾਰਤੀ ਜਨਤਾ ਪਾਰਟੀ ਨੂੰ ਜਿਹੜੇ ਅਸੀਂ ਆਮ ਘਰ ਦੇ ਬੱਚੇ ਆ, ਮਿਹਨਤ ਕਰਕੇ ਅੱਗੇ ਆਏ ਆ, ਕੋਈ ਸਿਫਾਰਸ਼ੀ ਨਹੀਂ ਹੈਗੇ। ਬੂਥ ਲੈਵਲ ਤੋਂ ਕੰਮ ਕਰਕੇ ਅਸੀਂ ਉੱਪਰ ਆਏ ਆ, ਆਮ ਘਰ ਦੇ ਬੱਚੇ ਆ। ਮੇਰੀ ਮਾਤਾ ਜੀ ਦਾ ਜਿਹੜਾ ਚੋਣ ਨਿਸ਼ਾਨ ਕਮਲ ਦਾ ਫੁੱਲ, 4 ਨੰਬਰ ਬਟਨ, ਵਾਰਡ ਨੰਬਰ 91 ਤੋਂ ਇਹਨਾਂ ਨੂੰ ਜੇਤੂ ਬਣਾਓ। ਆਮ ਘਰਾਂ ਦੇ ਬੱਚਿਆਂ ਨੂੰ ਅੱਗੇ ਲੈ ਕੇ, ਮੈਂ ਤਾਂ ਤੁਹਾਨੂੰ ਆਹੀ ਅਪੀਲ ਕਰੂੰਗਾ।
ਗਰਾਊਂਡ ਤੋਂ ਰਿਪੋਰਟ ਆ ਰਹੀ ਹੈ ਕਿ ਫੁੱਲ 91 ਨੰਬਰ ਵਾਰਡ ਚੋਂ ਜਿੱਤ ਚੁੱਕਾ ਹੈ, ਔਪਚਾਰਿਕਤਾ ਹੀ ਬਾਕੀ ਰਹਿ ਗਈ ਹੈ।
ਭਾਜੀ, ਮੈਂ ਤੁਹਾਨੂੰ ਵਿਵੇਕ ਨਗਰ 'ਚ ਗਿਆ ਸੀ, ਮੈਨੂੰ ਲੱਗਦਾ 1100-1200 ਵੋਟ, ਪਰ ਅੱਜ ਉਹ ਜਿਹੜੀ ਲੀਡ ਹੈ 1500 ਮੈਨੂੰ ਦਿਖਣੀ ਸ਼ੁਰੂ ਹੋ ਗਈ ਹੈ। ਹੁਣ ਇਹ ਮੇਰੀ ਮਾਵਾਂ ਦਾ ਆਸ਼ੀਰਵਾਦ ਆ ਮੈਨੂੰ। ਦੇਖੋ, ਆਪਣਾ ਬਾਣੀ 'ਚ ਕਿਹਾ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਜਿਹੜੀ ਮੇਰੀ ਮਾਵਾਂ ਹੈਗੀਆਂ, ਇਹਨਾਂ ਨੂੰ ਕਦੇ ਵੀ ਅੰਡਰ ਐਸਟੀਮੇਟ ਨਾ ਕਰਿਓ। ਇਹ ਜਿਹੜੇ ਇਲੈਕਸ਼ਨ ਹੈ, ਜਾਂ ਯੂਥ ਲੜ ਰਿਹਾ ਜਾਂ ਮੇਰੀਆਂ ਮਾਵਾਂ ਲੜ ਰਹੀਆਂ, ਇਹ ਮੇਰੀਆਂ ਮਾਵਾਂ ਨੇ ਸਾਨੂੰ ਜਿਤਾਣਾ ਹੈ।
ਭਾਰਤੀ ਜਨਤਾ ਪਾਰਟੀ!
ਜਨਤਾ ਦਾ ਉਤਸ਼ਾਹ ਕਿਸ ਤਰੀਕੇ ਨਾਲ ਮਿਲ ਰਿਹਾ ਵਾ? ਆਮ ਵੋਟਰਾਂ ਦਾ ਉਤਸ਼ਾਹ ਕਿਸ ਤਰੀਕੇ ਨਾਲ ਮਿਲ ਰਿਹਾ?
ਆ ਯੂਥ ਲੜ ਰਿਹਾ ਜੀ, ਯੂਥ ਜੋਸ਼ ਦੇਖੋ ਤੁਸੀਂ, ਮੇਰੀ ਭੈਣਾਂ ਦਾ, ਮੇਰੀਆਂ ਮਾਵਾਂ ਦਾ ਜੋਸ਼ ਦੇਖੋ ਤੁਸੀਂ। ਤੇ ਮੈਂ ਬਸ ਤੁਹਾਨੂੰ ਆਹੀ, ਅਸੀਂ ਡੋਰ ਟੂ ਡੋਰ ਕਰ ਲਈਏ ਜੀ।
ਜੀ, ਅੱਜ ਤੁਸੀਂ ਆਏ ਹੋ ਜੀ ਘਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੌਬੀ ਧਾਲੀਵਾਲ ਔਰ ਮੈਂ ਬੀਜੇਪੀ ਦਾ ਇੱਕ ਅਦਨਾ ਸਿਪਾਹੀ ਹਾਂ। ਮੰਤੋਸ਼ ਸੈਣੀ 91 ਨੰਬਰ ਵਾਰਡ ਤੋਂ ਸਾਡੀ ਛੋਟੀ ਭੈਣ ਭਾਰਤੀ ਜਨਤਾ ਪਾਰਟੀ ਦੀ ਕੈਂਡੀਡੇਟ ਹੈ। 91 ਨੰਬਰ ਵਾਰਡ ਦੇ ਸਾਰੇ ਹੀ ਵਰਕਰਸ ਨੂੰ ਅਪੀਲ ਕਿ ਵੋਟ ਜ਼ਰੂਰ ਪਾਉਣ ਜਾਇਓ, ਵੋਟ ਜ਼ਰੂਰ ਪਾਇਓ, ਤੁਹਾਡਾ ਬਹੁਤ ਵੱਡਾ ਹੱਕ ਹੈ, ਇਹ ਅਧਿਕਾਰ ਹੈ। ਔਰ ਵੋਟ ਪਾਉਣੀ ਕਿੱਥੇ ਹੈ, ਇਹ ਸੋਚ ਸਮਝ ਕੇ ਵੋਟ ਪਾਉਣੀ ਹੈ। ਜੇ ਮੇਰੀ ਅਪੀਲ ਹੈ ਤੁਹਾਨੂੰ, ਮੇਰੀ ਸਲਾਹ ਹੈ ਤੁਹਾਨੂੰ ਕਿ 4 ਨੰਬਰ ਬਟਨ ਹੈ ਔਰ ਚੋਣ ਨਿਸ਼ਾਨ ਕਮਲ ਦਾ ਫੁੱਲ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਜ਼ਿੰਦਾਬਾਦ, ਸਾਡੀ ਸੈਣੀ ਭੈਣ ਜ਼ਿੰਦਾਬਾਦ ਔਰ ਵਾਰਡ ਨੰਬਰ 91 ਜ਼ਿੰਦਾਬਾਦ। ਜਿਉਂਦੇ ਰਹੋ।